ਸਵੇਰੇ ਸਵੇਰੇ ਆਪਣਾ ਫਰੂਟ ਖਾਣਾ, ਸੈਲਡ ਖਾਣਾ, ਮੇਥੀ ਖਾਣੀ, ਕਲੌਂਜੀ ਖਾਣੀ, ਜਿਹੜੇ ਮੈਂ ਨੁਸਖੇ ਦੱਸਦਾ ਰਹਿਣਾ ਉਹਨਾਂ ਨੂੰ ਅਜਮਾਇਆ ਕਰੋ। ਪਾਨ ਦੇ ਵਿੱਚ ਥੋੜਾ ਜਿਹਾ ਕੱਥਾ, ਥੋੜਾ ਜਿਹਾ ਚੂਨਾ, ਮਤਲਬ ਖਾਣ ਵਾਲਾ ਪਾਨ 'ਚ ਚੂਨਾ ਲਾ ਲਓ, ਕੱਥਾ ਲਾ ਲਓ। ਉਹ ਕਈ ਲੋਕਾਂ ਨੂੰ ਐ ਵੀ ਪਾਨ ਤਾਂ ਜੀ ਸਿਰਫ ਜਰਦੇ ਵਾਲਾ ਨਸ਼ੇ ਵਾਲੀ ਚੀਜ਼ ਆ, ਗਲਤ ਫਹਿਮੀ ਕੱਢੋ ਦਿਮਾਗ ਤੋਂ। ਪਾਨ ਜਿਹੜਾ ਹੈਗਾ ਉਹ ਸਾਡੀ ਜਾਨ ਹੈ, ਹੱਡੀਆਂ ਦੀ, ਸਾਡੇ ਨਾੜੀਆਂ ਦੀ ਸਰਕੂਲੇਸ਼ਨ ਬਣਾਉਂਦਾ। ਅੰਜੀਰ ਅਖਰੋਟ ਇੱਕ ਇੱਕ ਪੀਸ, ਬਦਾਮ 5, ਕਿਸ਼ਮਿਸ਼ 5, ਇਹ ਜਿਹੜੇ ਨੇ ਇਹਨਾਂ ਨੂੰ ਤੁਸੀਂ ਪਾਣੀ 'ਚ ਪਾ ਦਿਓ ਰਾਤ ਨੂੰ, ਇੱਕ ਕੌਲੀ ਪਾਣੀ 'ਚ 5 ਬਦਾਮ, 5 ਕਿਸ਼ਮਿਸ਼, ਇੱਕ ਅਖਰੋਟ ਔਰ ਇੱਕ ਅੰਜੀਰ। ਬੱਚੇ ਦੀ ਉਮਰ 5-6 ਸਾਲ ਤੋਂ ਵੱਧ ਹੈ, ਉਹਨੂੰ ਰੋਜ਼ ਖਵਾਓ। ਕਿ ਜਿਹੜੇ ਕੋਲੇਸਟ੍ਰੋਲ ਹੈ, ਇਹਦਾ ਜਿਹੜਾ ਟ੍ਰਾਈਗਲਿਸਰਾਈਡ ਹੈ, ਉਹਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਚੁਕੰਦਰ। ਚੰਦ ਦਿਨਾਂ ਦੇ ਵਿੱਚ ਕੰਟਰੋਲ ਕਰ ਦਿੰਦਾ। ਫਿਰ ਗਾਜਰ, ਫਿਰ ਮੂਲੀ, ਫਿਰ ਸ਼ਲਗਮ, ਇਹ ਸਾਰੀਆਂ ਚੀਜ਼ਾਂ, ਤਰਬੂਜ, ਖਰਬੂਜਾ ਤੇ ਇੱਕ ਆਪਣਾ ਕੀ ਨਾਂ ਲੈਂਦੇ ਆ, ਆਲੂ ਬੁਖਾਰਾ, ਇਹ ਆਪਣੇ ਬੱਚਿਆਂ ਨੂੰ ਹਮੇਸ਼ਾ ਖਿਲਾਓ ਜਦੋਂ ਮੌਸਮ ਆਉਂਦਾ। ਜਾਮਣਾ ਘੂਰ ਘੂਰ ਕੇ ਖਿਲਾਓ, ਲੁਕਾਟ, ਖਰਮਾਣੀ, ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਝਿੜਕ ਝਿੜਕ ਕੇ ਖਿਲਾਓ। ਜਿਵੇਂ ਸਾਡੇ ਮਾਂ-ਬਾਪ ਤਾਂ ਵੇਲਣਾ ਲੈ ਲੈਂਦੇ, ਸਾਡੀ ਮਾਂ ਕੁੱਟ ਕੇ ਵੀ ਖਵਾ ਦਿੰਦੀ ਸੀ ਵੀ ਛੱਲੀ ਖਾ, ਛੱਲੀ ਖਾਂਦੇ ਸੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ। ਅੱਜ ਆਪਾਂ ਗੱਲ ਕਰਨੀ ਹੈ ਜੀ ਇੱਕ ਬੜੇ ਹੀ ਖਾਸ ਟੌਪਿਕ ਦੇ ਉੱਪਰ। ਤੁਹਾਡੇ ਕਈ ਸਵਾਲ ਸਾਡੇ ਕੋਲ ਆਏ ਸੀ ਕਿ ਖੂਨ ਦੀ ਕਮੀ ਨੂੰ ਲੈ ਕੇ, ਖੂਨ ਦੇ ਵਿੱਚ ਗਾੜਾਪਨ ਰਹਿੰਦਾ ਹੈ, ਸੋ ਖੂਨ ਨਾਲ ਜੁੜੀਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਤੁਸੀਂ ਕਿਵੇਂ ਆਪਣੀ ਡੇਲੀ ਡਾਈਟ ਵਿੱਚ ਹੀ ਕੁਝ ਚੇਂਜਸ ਕਰਕੇ, ਆਪਣੀ ਘਰ ਦੀ ਰਸੋਈ ਵਿੱਚੋਂ ਹੀ ਕੁਝ ਚੀਜ਼ਾਂ ਅਪਣਾ ਕੇ ਆਪਣੇ ਰੂਟੀਨ ਦੇ ਵਿੱਚ ਆਪਣੇ ਆਪ ਨੂੰ ਫਿਟ ਐਂਡ ਫਾਈਨ ਕਰ ਸਕਦੇ ਹੋ। ਇਸੇ ਦੇ ਉੱਪਰ ਅੱਜ ਦੀ ਵੀਡੀਓ ਰਹਿਣ ਵਾਲੀ ਹੈ। ਤੇ ਇੱਕ ਵਾਰ ਫਿਰ ਅਸੀਂ ਪਹੁੰਚੇ ਹੋਏ ਹਾਂ ਜੀ dr subhash goyal ਜੀ ਕੋਲ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ। ਔਰ ਜਿੰਨੇ ਵੀ ਸਾਡੇ ਦਰਸ਼ਕ ਸਾਡਾ ਚੈਨਲ ਦੇਖ ਰਹੇ ਆ, ਸਾਡੇ ਨਾਲ ਗੱਲਬਾਤ ਕਰਦੇ ਰਹਿੰਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ
ਜੀ। ਹਾਂਜੀ, ਤੇ ਅੱਜ ਜਿਵੇਂ ਗੱਲ ਕਰੀਏ, ਕਈ ਵਾਰੀ ਛੋਟੇ ਬੱਚਿਆਂ 'ਚ ਦੇਖਦੇ ਹਾਂ ਜੀ ਖੂਨ ਦੀ ਕਮੀ ਬੜੀ ਰਹਿੰਦੀ ਹੈ। ਛੋਟੇ ਬੱਚੇ ਕਿਉਂ, ਆਪਾਂ ਵੱਡਿਆਂ ਦੀ ਵੀ ਗੱਲ ਕਰ ਲਈਏ, ਖੂਨ ਦੀ ਕਮੀ ਬਣੀ ਰਹਿੰਦੀ ਹੈ, ਲਗਾਤਾਰ ਕਈ ਚੀਜ਼ਾਂ ਖਾਂਦੇ ਰਹਿੰਦੇ ਪਰ ਖੂਨ ਨਹੀਂ ਵੱਧਦਾ। ਕਈਆਂ ਦੇ ਖੂਨ ਵਿੱਚ ਗਾੜਾਪਨ ਬਹੁਤ ਜ਼ਿਆਦਾ ਹੁੰਦਾ, ਜਿਸ ਕਰਕੇ ਹੋਰ ਬਹੁਤ ਸਾਰੀਆਂ ਪ੍ਰੋਬਲਮਸ ਆ ਜਾਂਦੀਆਂ। ਸੋ ਮੈਂ ਅੱਜ ਜ਼ਰੂਰ ਜਾਣਨਾ ਚਾਹੂੰਗੀ ਕਿ ਕੁਝ ਘਰੇਲੂ ਨੁਸਖੇ, ਡਾਈਟ ਵਿੱਚ ਕੀ ਚੇਂਜਸ ਕੀਤਾ ਜਾਏ, ਖੂਨ ਸਹੀ ਰਵੇ, ਇੱਕ ਜਿਹੜੀ ਹੋਣੀ ਚਾਹੀਦੀ ਰੇਸ਼ੋ ਉਨੀ ਹਰੇਕ ਦੀ ਮੇਨਟੇਨ ਰਵੇ, ਵਧੀਆ ਰਵੇ।
ਦੇਖੋ, ਜਿਹੜੇ ਤਾਂ ਲੋਕੀ ਬਿਮਾਰ ਹੈ ਉਹਨਾਂ ਲਈ ਅਲੱਗ ਫਾਰਮੂਲੇਸ਼ਨਸ ਹੁੰਦੀਆਂ ਨੇ। ਜਿਹੜੇ ਤੰਦਰੁਸਤ ਲੋਕ ਹੈ ਜਾਂ ਕਹਿ ਲਓ ਕਿ ਨੌਜਵਾਨ ਲੋਕ ਹੈ, ਜਿਨ੍ਹਾਂ ਨੂੰ ਕੋਈ ਵੀ ਕ੍ਰੋਨਿਕ ਬਿਮਾਰੀ ਨਹੀਂ ਹੈਗੀ, ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਪਾਨ।
ਠੀਕ ਹੈ।
ਪਾਨ ਦੇ ਵਿੱਚ ਥੋੜਾ ਜਿਹਾ ਕੱਥਾ, ਥੋੜਾ ਜਿਹਾ ਚੂਨਾ, ਮਤਲਬ ਖਾਣ ਵਾਲਾ, ਪਾਨ 'ਚ ਚੂਨਾ ਲਾ ਲਓ, ਕੱਥਾ ਲਾ ਲਓ। ਉਹ ਕਈ ਲੋਕਾਂ ਨੂੰ ਐ ਵੀ ਪਾਨ ਤਾਂ ਜੀ ਸਿਰਫ ਜਰਦੇ ਵਾਲਾ ਨਸ਼ੇ ਵਾਲੀ ਚੀਜ਼ ਆ, ਗਲਤਫਹਿਮੀ ਕੱਢੋ ਦਿਮਾਗ ਚੋਂ। ਪਾਨ ਜਿਹੜਾ ਹੈਗਾ ਉਹ ਸਾਡੀ ਜਾਨ ਹੈ, ਹੱਡੀਆਂ ਦੀ, ਸਾਡੇ ਨਾੜੀਆਂ ਦੀ ਸਰਕੂਲੇਸ਼ਨ ਬਣਾਉਂਦਾ, ਖੂਨ ਵਧਾਉਂਦਾ। ਪਾਨ ਦਾ ਪੱਤਾ ਲਓ, ਉਹ 'ਚ ਥੋੜ੍ਹਾ ਜਿਹਾ ਚੂਨਾ ਹੈ, ਕਲਮਜੀ ਘਸਾ ਲਓ। ਪਾਨਵਾੜੀ ਦੀ ਦੁਕਾਨ 'ਤੇ ਜਾ ਕੇ ਉਹਨੂੰ ਕਹੋ ਵੀ ਥੋੜ੍ਹਾ ਜਿਹਾ ਕੱਥਾ ਵੀ ਲਾ ਦੇ, ਅਤੇ ਉਹ 'ਚ ਥੋੜ੍ਹੀ ਜਿਹੀ ਸੌਂਫ, ਇੱਕ ਇਲਾਇਚੀ, ਇੱਕ ਲੌਂਗ, ਇਹ ਰੱਖ ਕੇ ਉਹਨੂੰ ਮੂੰਹ 'ਚ ਰੱਖ ਕੇ ਚਬਾਈ ਜਾਓ ਹਲਕਾ ਹਲਕਾ। ਤੁਸੀਂ ਦੇਖੋਗੇ ਥੋੜ੍ਹੀ ਦੇਰ 'ਚ ਕਿੰਨਾ ਵਧੀਆ ਤੁਹਾਡਾ ਮਾਹੌਲ ਬਣਦਾ ਤੇ ਹੌਲੀ ਹੌਲੀ ਤੁਹਾਡਾ ਬਲੱਡ ਸਰਕੂਲੇਸ਼ਨ ਠੀਕ ਹੋਊਗਾ, ਹਾਰਟ ਦੀ ਬਲੋਕੇਜ ਖੁੱਲੂਗੀ।
ਜੀ,
ਇੱਕ ਹੋਰ ਵੱਡੀ ਚੀਜ਼ ਤੁਹਾਨੂੰ ਦੱਸਦਾ, ਉਹ ਹੈ ਚੁਕੰਦਰ।
ਹਾਂਜੀ ਜੀ।
ਚੁਕੰਦਰ ਜਦੋਂ ਅਸੀਂ ਖਾ ਲੈਂਦੇ ਆ ਤਾਂ ਤੁਸੀਂ ਇਹ ਸਮਝ ਲਓ ਕਿ ਸਾਡਾ ਜਿਹੜਾ ਬਲੱਡ ਹੈ ਉਹ ਇੰਨਾ ਵਧੀਆ ਇਨਕਰੀਜ਼ ਹੁੰਦਾ ਵੀ ਪਪੀਤੇ ਦੇ ਪੱਤੇ ਬਹੁਤ ਵਧੀਆ ਸਾਡਾ ਬਲੱਡ ਇਨਕਰੀਜ਼ ਕਰਦੇ ਆ, ਬਲੱਡ ਸੈਲਸ ਨੂੰ ਇਨਕਰੀਜ਼ ਕਰਦੇ, ਰੈੱਡ ਸੈਲਸ ਨੂੰ ਇਨਕਰੀਜ਼ ਕਰਦੇ ਆ। ਤੇ ਇਹ ਚੀਜ਼ਾਂ, ਔਰ ਜਿਹੜੇ ਮੌਸਮੀ ਫਲ ਹੈ ਜਿਵੇਂ ਜਾਮਣ ਹੋ ਗਈ, ਜਿਹੜੇ 15-20 ਦਿਨ ਲਈ ਆਉਂਦੇ ਚਲੇ ਜਾਂਦੇ ਆ, ਤੂਤੀਆਂ, ਇਹੋ ਜਿਹੇ ਫਲ ਜਿਹੜੇ ਆ ਇਹ ਬਹੁਤ ਕੰਮ ਦੀਆਂ ਚੀਜ਼ਾਂ ਹੁੰਦੀਆਂ ਨੇ। ਜਿਹੜੇ ਤਾਂ ਰੈਗੂਲਰ ਰਹਿੰਦੇ ਆ ਉਹ ਤਾਂ ਰਹਿੰਦੇ ਹੀ ਆ। ਜਿਵੇਂ ਇੱਕ ਸੇਬ ਰੋਜ਼ ਖਾਓ, ਮਤਲਬ ਇਹ ਨਹੀਂ ਤੁਹਾਡੇ ਹਾਰਟ ਦੇ ਵਿੱਚ ਬਲੋਕੇਜ ਆ ਜੇ ਜਾਂ ਖੂਨ ਤੁਹਾਡਾ ਗਾੜਾ ਹੋ ਜੇ ਨਹੀਂ ਹੁੰਦਾ।
ਜੀ,
ਵੈਸੇ ਤਾਂ ਪਾਨ 'ਚ ਚੂਨਾ ਕੱਥਾ ਲਾ ਕੇ ਚੱਬ ਕੇ ਖਾਓਗੇ, ਖੂਨ ਗਾੜਾ ਗੂੜਾ ਨਹੀਂ ਹੁੰਦਾ, ਐਨ ਵਧੀਆ ਰਹਿੰਦਾ। ਤੇ ਦੂਜੀ ਚੀਜ਼ ਇੱਕ ਹੋਰ ਮੈਂ ਤੁਹਾਨੂੰ ਦੱਸ, ਪਾਨ ਸਵਾਦ ਲਈ ਨਹੀਂ ਖਾਣਾ
ਜੀ,
ਪਾਨ ਦਵਾਈ ਬਣਾ ਕੇ ਖਾਣਾ ਜਿਵੇਂ ਮੈਂ ਦੱਸਿਆ, ਤਾਂ ਫਿਰ ਇਹ ਕਰੂਗਾ ਕੰਮ। ਤੇ ਇਹਨੂੰ ਲੋਕੀ ਰੋਟੀ ਤੋਂ ਬਾਅਦ ਖਾਇਆ ਕਰਦੇ ਸੀ ਅੱਗੇ ਸਾਡੇ ਪੂਰਵਜ, ਐਵੇਂ ਨਹੀਂ ਸੀ ਖਾਂਦੇ ਉਹ। ਅਸੀਂ ਵੀ ਬਥੇਰੀ ਵਾਰ ਖਾਂਦੇ ਹਾਂ, ਹੁਣ ਵੀ ਖਾਂਦੇ ਹਾਂ, ਕਿਉਂਕਿ ਇਹਦੇ ਖਾਣ ਦੇ ਨਾਲ ਤੁਹਾਡੇ ਬਲੱਡ ਸਰਕੂਲੇਸ਼ਨ, ਬ੍ਰੇਨ ਦੀਆਂ ਨਸਾਂ ਜਿਹੜੀਆਂ ਖੁੱਲ੍ਹਦੀਆਂ, ਫਿਰ ਇਹ ਜੁਗਾਲੀ ਕਰਦੇ ਹਾਂ ਆਪਾਂ, ਸਾਡਾ ਜਬੜਾ ਚੱਲਦਾ ਤੇ ਉਹ ਇੱਕ ਐਕਸਰਸਾਈਜ਼ ਆ। ਕਈਆਂ ਨੂੰ ਤਾਂ ਐਸਾ ਹੁੰਦਾ ਇੱਥੇ ਪਸੀਨਾ ਆ ਜਾਂਦਾ ਪਾਨ ਚੱਬਦੇ ਚੱਬਦੇ, ਉਹ ਕੀ ਹੈ ਕਿ ਸਾਡੇ ਮਸਾਮ ਖੋਲ ਦਿੰਦਾ, ਚਮਕ ਆਉਂਦੀ। ਤਾਂ ਇਹ ਚੀਜ਼ ਇੱਕ ਚੁਕੰਦਰ ਦਾ ਤੁਸੀਂ ਕੀ ਲੈਣਾ, ਐਕਸਟ੍ਰੈਕਟ ਪਾਊਡਰ ਕੈਪਸੂਲ, ਉਹ ਮੈਂ ਤੁਹਾਨੂੰ ਦੱਸ ਦਿੰਦਾ, ਰੈੱਡ ਐਨਰਜੀ ਕੈਪਸੂਲ ਦੇ ਨਾਮ ਤੇ ਆ। ਰੈੱਡ ਐਨਰਜੀ ਤੁਸੀਂ ਗੂਗਲ ਤੇ ਸਰਚ ਕਰੋ। ਰੈੱਡ ਐਨਰਜੀ ਦੇ ਵਿੱਚ ਇੱਕ ਚੁਕੰਦਰ ਦਾ ਪਾਊਡਰ ਹੈ, ਫਾਰਮਿੰਗ ਕਰਦੇ ਆ ਲੋਕੀ ਅੱਜ ਕੱਲ੍ਹ, ਕਿਸਾਨ ਕਰਨ ਲੱਗ ਗਏ ਦੀ ਫਾਰਮਿੰਗ।
ਜੀ ਜੀ।
ਤੇ ਇਹਦਾ ਪਾਊਡਰ ਤੇ ਉਹਦੇ ਵਿੱਚ ਤੁਸੀਂ ਪਾਉਣਾ ਪ੍ਰਵਾਲ, ਪ੍ਰਵਾਲ ਪਿਸ਼ਟੀ, ਉਹ ਵੀ ਗੁਲਾਬੀ ਹੁੰਦੀ ਹੈ ਤੇ ਇਹਦਾ ਪਾਊਡਰ ਵੀ ਗੁਲਾਬੀ ਹੁੰਦਾ। ਤੇ ਇਹਦਾ ਨਾ ਐਕਸਟ੍ਰੈਕਟ ਕੱਢ ਕੇ ਅਸੀਂ ਬਣਾਇਆ ਕੈਪਸੂਲ। ਇਹਨੂੰ ਤੁਸੀਂ ਗੂਗਲ ਸਰਚ ਕਰੋ ਤੁਹਾਨੂੰ ਮਿਲੂਗਾ ਰੈੱਡ ਐਨਰਜੀ ਕੈਪਸੂਲ। ਤਾਂ ਉਹ ਰੈੱਡ ਸੈੱਲ ਵਧਾ ਦਿੰਦਾ ਹੈ, ਖੂਨ ਵਧਾ ਦਿੰਦਾ। ਤਾਂ ਜਿਨ੍ਹਾਂ ਦਾ ਖੂਨ ਪਤਲਾ ਹੋ ਜਾਂਦਾ, ਖੂਨ ਘੱਟ ਬਣਦਾ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਔਰ ਜਿਵੇਂ ਬਹੁਤ ਸਾਰੇ ਲੋਕ ਹੈ ਉਹ ਕਹਿੰਦੇ ਜੀ ਮੇਰਾ ਤਾਂ ਕਲਸਟਰ ਵੱਧ ਗਿਆ, ਕੋਲੈਸਟਰੋਲ ਨੂੰ ਕਈ ਕਹਿੰਦੇ ਆ ਮੈਨੂੰ ਆ ਕੇ। ਤੇ ਉਹ ਜਿਹੜਾ ਕੋਲੈਸਟਰੋਲ ਹੈ ਉਹਦੇ ਵਿੱਚ ਇੱਕ ਟ੍ਰਾਈਗਲਿਸਰਾਈਡ ਅੱਜ ਕੱਲ੍ਹ ਐਡ ਕੀਤਾ ਗਿਆ, ਉਹ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹਰ ਬੰਦੇ ਨੂੰ ਆਈ ਜਾਂਦੀ ਹੈ। ਜਿਹਦੀ ਵੇਸਟ ਮਤਲਬ 34 ਇੰਚ ਹੋ ਗਿਆ ਜਿਹਦਾ ਢਿੱਡ, ਉਹਨੂੰ ਆ ਜਾਂਦੀ ਹੈ, ਪਤਾ ਨਹੀਂ ਕਿੱਥੋਂ ਆ ਗਈ ਹੈ। ਅੱਛਾ, ਉਹਦਾ ਕੀ ਹੈ, ਇੱਕ ਫੈਟੀ ਲੀਵਰ ਦੀ ਪ੍ਰੋਬਲਮ ਬਹੁਤ ਆ ਗਈ ਹੈ। ਪਰ ਫੈਟੀ ਲੀਵਰ ਦੀ ਗੱਲ ਆਪਾਂ ਅਗਲੇ ਕਿਸੇ ਸ਼ੋਅ 'ਚ ਕਰਾਂਗੇ, ਇਹ ਤਾਂ ਮੈਨੂੰ ਵੈਸੇ ਧਿਆਨ ਆ ਗਿਆ। ਹੁਣ ਮੈਂ ਤੁਹਾਨੂੰ ਇਹੀ ਦੱਸਦਾ ਕਿ ਜਿਹੜੇ ਕੋਲੇਸਟ੍ਰੋਲ ਹੈ, ਇਹਦਾ ਜਿਹੜਾ ਟ੍ਰਾਈਗਲਿਸਰਾਈਡ ਆ, ਉਹਨੂੰ ਕੰਟਰੋਲ ਕਰਨ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਚੁਕੰਦਰ। ਚੰਦ ਦਿਨਾਂ ਦੇ ਵਿੱਚ ਕੰਟਰੋਲ ਕਰ ਦਿੰਦਾ। ਫਿਰ ਗਾਜਰ, ਫਿਰ ਮੂਲੀ, ਫਿਰ ਸ਼ਲਗਮ, ਇਹ ਸਾਰੀਆਂ ਚੀਜ਼ਾਂ ਲਓ। ਤੇ ਦੂਸਰੀ ਚੀਜ਼ ਕੀ ਹੈ ਕਿ ਉਹਦੀ ਮਾਤਰਾ 200 ਮਿਲੀਗ੍ਰਾਮ ਤੱਕ ਬਿਲਕੁਲ ਠੀਕ ਰਹਿੰਦੀ ਹੈ। ਉਸ ਤੋਂ ਉੱਪਰ ਜਾ ਕੇ ਜਦੋਂ ਹਾਈ ਹੋ ਜਾਂਦਾ, ਫਿਰ ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ ਔਰ ਉਹਨੂੰ ਕੰਟਰੋਲ ਰੱਖਣਾ ਬਹੁਤ ਜ਼ਰੂਰੀ ਹੈ। ਉਹਨੂੰ ਕੰਟਰੋਲ ਰੱਖਣ ਵਾਸਤੇ ਤੁਸੀਂ ਦਿਨ ਦੇ ਵਿੱਚ ਸਵੇਰੇ ਸਵੇਰੇ ਆਪਣਾ ਫਰੂਟ ਖਾਣਾ, ਸੈਲਡ ਖਾਣਾ, ਮੇਥੀ ਖਾਣੀ, ਕਲੌਂਜੀ ਖਾਣੀ, ਜਿਹੜੇ ਮੈਂ ਨੁਸਖੇ ਦੱਸਦਾ ਰਹਿਣਾ ਉਹਨਾਂ ਨੂੰ ਅਜਮਾਇਆ ਕਰੋ। ਔਰ ਇਹਦੇ 'ਚ ਸਭ ਤੋਂ ਵੱਡਾ ਫਾਇਦੇਮੰਦ ਜਿਹੜੀ ਚੀਜ਼ ਆ, ਉਹ ਹੈਗਾ ਰੈੱਡ ਐਨਰਜੀ ਕੈਪਸੂਲ। ਉਹਨੂੰ ਤੁਸੀਂ ਗੂਗਲ ਸਰਚ ਕਰਕੇ ਆਪਦੇ ਕੋਲ ਮੰਗਾ ਕੇ ਰੱਖੋ। 2 ਕੈਪਸੂਲ ਸਵੇਰੇ, 2 ਕੈਪਸੂਲ ਰਾਤ ਨੂੰ, ਪਾਣੀ ਨਾਲ ਮੂੰਹ 'ਚ ਪਾ ਕੇ ਪਾਣੀ ਪੀ ਲੈਣਾ। ਕੋਈ ਲੰਬੀ ਚੌੜੀ ਗੱਲ ਨਹੀਂ, ਕਿਸੇ ਵੀ ਉਮਰ 'ਚ ਕਿਸੇ ਵੀ ਤਰ੍ਹਾਂ ਦਾ। ਇਹ 2 ਕੈਪਸੂਲ ਦਾ ਮਤਲਬ ਹੈ ਵੀ 2 ਗ੍ਰਾਮ ਅਗਲੇ ਦੇ ਪੇਟ 'ਚ ਚਲਾ ਜਾਂਦਾ। ਇਹਦਾ ਜਿਹੜਾ ਬੈਨੀਫਿਟ ਆ, ਉਹ ਸੋਚ ਵੀ ਨਹੀਂ ਸਕਦੇ।
ਬਿਲਕੁਲ ਬਿਲਕੁਲ ਸਹੀ ਤੁਸੀਂ ਗੱਲ ਕਹੀ ਹੈ। ਤੇ ਮੈਂ ਇੱਥੇ ਜ਼ਰੂਰ ਗੱਲ ਕਰਨਾ ਚਾਹੂੰਗੀ ਬੱਚਿਆਂ ਦੀ ਵੀ। ਬੱਚਿਆਂ ਵਿੱਚ ਅਨੀਮੀਆ ਦੀ ਕਈਆਂ ਦੀ ਪ੍ਰੋਬਲਮ ਬਹੁਤ ਰਹਿੰਦੀ ਹੈ। ਸੋ ਮਦਰਸ ਡਾਈਟ ਵਿੱਚ ਆਪਣੇ ਬੱਚਿਆਂ ਨੂੰ ਕੀ ਐਸੀਆਂ ਐਸੀਆਂ ਚੀਜ਼ਾਂ ਖਾਣ ਦੀ ਆਦਤ ਪਾਣ ਕਿ ਬੱਚੇ ਤੰਦਰੁਸਤ ਰਹਿਣ ਤੇ ਖੂਨ ਉਹਨਾਂ ਦਾ ਵਧੀਆ ਬਣੇ?
ਅੰਜੀਰ ਅਖਰੋਟ ਇੱਕ ਇੱਕ ਪੀਸ, ਬਦਾਮ 5, ਕਿਸ਼ਮਿਸ਼ 5।
ਜੀ,
ਇਹ ਜਿਹੜੇ ਨੇ ਇਹਨਾਂ ਨੂੰ ਤੁਸੀਂ ਪਾਣੀ 'ਚ ਪਾ ਦਿਓ ਰਾਤ ਨੂੰ, ਇੱਕ ਕੌਲੀ ਪਾਣੀ 'ਚ 5 ਬਦਾਮ, 5 ਕਿਸ਼ਮਿਸ਼, ਇੱਕ ਅਖਰੋਟ ਔਰ ਇੱਕ ਅੰਜੀਰ। ਬੱਚੇ ਦੀ ਉਮਰ 5-6 ਸਾਲ ਤੋਂ ਵੱਧ ਹੈ, ਉਹਨੂੰ ਰੋਜ਼ ਖਵਾਓ। ਬਦਾਮ ਦਾ ਛਿਲਕਾ ਲਾਹ ਕੇ ਖਾਓ, ਬਿਨਾਂ ਛਿਲਕੇ ਤੋਂ ਦੇਣਾ। ਛਿਲਕੇ ਵਾਲਾ ਜਿਹੜਾ ਹੈਗਾ ਕਈ ਵਾਰੀ ਯੂਰਿਕ ਐਸਿਡ ਦਾ ਕਾਰਨ ਬਣਦਾ।
ਜੀ ਜੀ।
ਇਹ ਗਲਤ ਕੰਮ ਨਹੀਂ ਕਰਨਾ, ਇਹ ਦਿਓ। ਤੁਸੀਂ ਦੇਖੋਗੇ ਬੱਚੇ ਤੁਹਾਡੇ ਚੁਸਤੀ ਫੁਰਤੀ। ਕਈ ਮਾਤਾ ਭੈਣਾਂ ਕਈ ਜਿਹੜੀਆਂ ਮੇਰੇ ਬੱਚੇ ਦਾ ਕੱਦ ਨਹੀਂ ਵੱਧਦਾ, ਗੋਇਲ ਸਾਹਿਬ ਕੋਈ ਦਵਾਈ ਦੇ ਦਿਓ, ਆਉਂਦੇ ਨੇ ਬਹੁਤ। ਉੱਥੇ ਪਤਾ ਮੈਂ ਕੀ ਕਰਦਾ, ਧਿਆਨ ਨਾਲ ਸੁਣੋ, ਚੁਕੰਦਰ ਦਾ ਪਾਊਡਰ ਬਣਾ ਕੇ ਰੱਖਿਆ ਹੋਇਆ। ਮੈਂ ਸ਼ਰੇਆਮ ਟੀਵੀ ਤੇ ਕਹਿ ਦਿੰਦਾ ਹੁੰਦਾ ਇਹ ਜੀ ਗੱਲ ਕਿਉਂ ਜੇ ਮੈਂ ਉਹਨਾਂ ਨੂੰ ਕਹਿਣਾ ਚੁਕੰਦਰ ਦਾ ਪਾਊਡਰ ਦੇ ਦਿਓ, ਖਾਂਦੇ ਹੀ ਨਹੀਂ।
ਜੀ,
ਉਹ ਕਹਿਣਗੇ ਲੈ ਗੋਇਲ ਸਾਹਿਬ ਨੇ ਕੀ ਦੱਸਤਾ ਇਹ ਸਾਨੂੰ, ਨਾਲ ਫੀਸ ਲੱਗ ਗਈ, ਨਾਲ ਦੱਸਤਾ ਸਾਨੂੰ ਚੁਕੰਦਰ। ਐ ਨਹੀਂ ਪਤਾ ਵੀ ਚੁਕੰਦਰ ਕਮਾਲ ਦੀ ਚੀਜ਼ ਹੈ।
ਜੀ ਜੀ।
ਮੈਂ ਇੱਥੋਂ ਪਾਊਡਰ ਬਣਾ ਕੇ ਡੱਬੀ 'ਚ ਪਾ ਕੇ ਦੇ ਦਿੰਦਾ ਇੰਨਾ ਕੁ।
ਹਾਂਜੀ।
ਮੈਂ ਉਹਨਾਂ ਨੂੰ ਕਹਿਣਾ ਵੀ 1000 ਰੁਪਏ ਦਾ, ਖੁਸ਼ ਹੋ ਜਾਂਦੇ ਨੇ ਵੀ ਆਹ ਗੋਇਲ ਸਾਹਿਬ ਨੇ ਚੀਜ਼ ਦੇ ਦਿੱਤੀ ਮੈਨੂੰ।
ਜੀ।
ਜਿਨ੍ਹਾਂ ਨੂੰ ਦਿੱਤਾ ਸੁਣ ਲਿਓ ਧਿਆਨ ਨਾਲ। ਮੈਂ ਤੇ ਉਹਦੇ 'ਚ ਫਿਰ ਮੈਂ ਕਹਿਣਾ ਇਹ ਇੱਕ ਚਮਚਾ ਦੁੱਧ 'ਚ ਪਾ ਕੇ ਸ਼ੇਕ ਬਣਾ ਕੇ ਵਿੱਚ ਉਹਦੇ ਕਿਸ਼ਮਿਸ਼ ਪਾਓ, ਬਦਾਮ ਪਾਓ, ਕਾਜੂ ਪਾਓ, ਸ਼ੌਗੀ ਪਾਓ, ਉਹਨੂੰ ਚੰਗੀ ਤਰ੍ਹਾਂ ਠੰਡਿਆਈ ਬਣਾ ਕੇ ਪਿਲਾਓ। ਕਿਆ ਜ਼ਬਰਦਸਤ ਰਿਜ਼ਲਟ ਆਊਗਾ। ਉਹ ਪਿਲਾਉਂਦੇ ਨੇ ਜੀ, ਮਹੀਨੇ ਬਾਅਦ ਆ ਕੇ ਕਹਿੰਦੇ ਦੇਖੋ ਡਾਕਟਰ ਸਾਹਿਬ ਅੱਗੇ ਨਾਲੋਂ ਪਹਿਲਾਂ ਨਾਲੋਂ ਵਧੀਆ ਲੱਗਣ ਲੱਗ ਗਿਆ ਹੁਣ ਇਹ ਤੁਰਦਾ ਫਿਰਦਾ। ਵਧੀਆ ਲੱਗਣਾ ਸੀ, ਤੁਸੀਂ ਉਹਨੂੰ ਬਦਾਮ ਅੰਜੀਰ ਖਵਾਤੇ।
ਤਾਂ ਉਹ ਚੀਜ਼ਾਂ ਖਵਾਇਆ ਕਰੋ। ਡਾਕਟਰਾਂ, ਵੈਦਾਂ, ਹਕੀਮਾਂ ਦੇ ਚੱਕਰਾਂ ਦੇ ਵਿੱਚ ਪੈ ਕੇ ਪੈਸੇ ਲੁਟਾਈ ਜਾਓ। ਮੈਂ ਕਹਿੰਦਾ ਸਾਡੇ ਕਿਹੜਾ ਚੁੱਭਦੇ ਨੇ ਤੁਹਾਡੇ ਪੈਸੇ, ਦੇ ਜਾਇਆ ਕਰੋ, ਪਰ ਜਿਹੜੇ ਨੁਸਖੇ ਮੈਂ ਦੱਸਦਾ ਇਹਨਾਂ ਨੂੰ ਘਰੇ ਅਜਮਾਇਆ ਕਰੋ। ਦੂਜੀ ਚੀਜ਼ ਤਰਬੂਜ, ਖਰਬੂਜਾ ਤੇ ਇੱਕ ਆਪਣਾ ਕੀ ਨਾਂ ਲੈਂਦੇ ਆ, ਆਲੂ ਬੁਖਾਰਾ, ਇਹ ਆਪਣੇ ਬੱਚਿਆਂ ਨੂੰ ਹਮੇਸ਼ਾ ਖਿਲਾਓ ਜਦੋਂ ਮੌਸਮ ਆਉਂਦਾ। ਜਾਮਣਾ ਘੂਰ ਘੂਰ ਕੇ ਖਿਲਾਓ, ਲੁਕਾਟ, ਖਰਮਾਣੀ, ਇਹ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਝਿੜਕ ਝਿੜਕ ਕੇ ਖਿਲਾਓ। ਜਿਵੇਂ ਸਾਡੇ ਮਾਂ-ਬਾਪ ਤਾਂ ਵੇਲਣਾ ਲੈ ਲੈਂਦੀ, ਸਾਡੀ ਮਾਂ ਕੁੱਟ ਕੇ ਵੀ ਖਵਾ ਦਿੰਦੀ ਸੀ ਵੀ ਛੱਲੀ ਖਾ, ਛੱਲੀ ਖਾਂਦੇ ਸੀ। ਗੋਬਰ ਮਲ ਮਲ ਕੇ ਨਲਾ, ਜੇ ਅਸੀਂ ਕਹਿਣਾ ਬੀਬੀ ਖਾਜ ਹੋਈ ਜਾਂਦੀ ਹੈ, ਗਊ ਦਾ ਗੋਬਰ ਲੈਣਾ, ਪਿੰਡੇ ਤੇ ਰਗੜ ਦੇਣਾ, ਨਲਾ ਦੇਣਾ। ਹੁਣ ਤੱਕ ਫਾਇਦੇ ਨੇ ਉਹਦੇ। ਹੁਣ ਤਾਂ ਮਾੜਾ ਜਿਹਾ ਬੱਚਾ ਕਹਿੰਦੇ ਵੀ ਮੰਮੀ ਨੂੰ ਮੇਰੇ ਖਾਜ ਹੁੰਦੀ ਆ, ਬੜੇ ਤੋਂ ਬੜੇ ਸਕਿਨ ਸਪੈਸ਼ਲਿਸਟ ਦੀ ਅਪਾਇੰਟਮੈਂਟ ਮੰਗਦੇ ਨੇ ਲੋਕ। ਤੇ ਮਤਲਬ ਉਹੋ ਜਿਹੇ ਬੱਚੇ ਹੋਈ ਜਾਂਦੇ ਆ। ਥੋੜਾ ਜਿਹਾ ਧੱਕਾ ਵੀ ਕਰਨਾ ਚਾਹੀਦਾ ਬੱਚਿਆਂ ਨਾਲ ਖਾਣ ਪੀਣ ਦੇ ਮਾਮਲੇ 'ਚ। ਧੱਕਾ ਕਰੋ ਤੇ ਬੱਚੇ ਹੌਲੀ ਹੌਲੀ ਆਪਣੇ ਆਪ ਉਹਨਾਂ ਦੀ ਭੁੱਖ ਖੁੱਲ ਜਾਣੀ ਹੈ। ਜਦੋਂ ਠੰਡਾਈ ਪੀਂਦਾ, ਮੈਂ ਕਹਿੰਦਾ ਚੰਗੇ ਚੰਗਿਆਂ ਦੀ ਭੁੱਖ ਖੁੱਲ ਜਾਂਦੀ ਹੈ। ਜਿਹੜੇ ਕਹਿੰਦੇ ਨੇ ਖਾਣ ਨੂੰ ਜੀ ਨਹੀਂ ਕਰਦਾ, ਉਹ ਵੀ ਕਹਿੰਦੇ ਨੇ ਬੇਬੇ ਰੋਟੀ ਦੇ ਦੇ ਸਵੇਰੇ ਉੱਠ ਕੇ। ਤਾਂ ਇਹ ਚੀਜ਼ਾਂ ਕਰਿਆ।
ਜੀ, ਚਲੋ ਆਹ ਤਾਂ ਨੁਸਖੇ ਤੁਸੀਂ ਕੁਝ ਦੱਸੇ ਨੇ ਕਿ ਆਪਣੀ ਡਾਈਟ ਚੇਂਜ ਕਰਕੇ ਈਵਨ ਮਦਰਸ ਨੂੰ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਤਾਂ ਕਿ ਤੁਹਾਡੇ ਬੱਚਿਆਂ ਨੂੰ ਸ਼ੁਰੂ ਤੋਂ ਬਚਪਨ ਤੋਂ ਹੀ ਆਦਤਾਂ ਰਹਿਣ ਤੇ ਹਮੇਸ਼ਾ ਹੀ ਤੰਦਰੁਸਤ ਰਹਿਣ। ਪਰ ਇੱਥੇ ਮੈਂ ਗੱਲ ਕਰਾਂਗੀ, ਕਈ ਵਾਰੀ ਕੁਝ ਨੁਸਖੇ ਅਜਿਹੇ ਵੀ ਹੁੰਦੇ ਨੇ ਸ਼ਾਇਦ ਉਹ ਜੋ ਸਾਰਿਆਂ ਨੂੰ ਨਹੀਂ ਅਪਣਾਉਣੇ ਚਾਹੀਦੇ, ਕਿਉਂਕਿ ਜਦੋਂ ਖੂਨ ਦੀ ਕਮੀ ਦੀ ਗੱਲ ਕਰਦੇ ਹਾਂ, ਅਕਸਰ ਸੁਣਨ ਵਿੱਚ ਆਉਂਦਾ ਘਿਓ ਸ਼ੱਕਰ ਖਾ ਲਓ ਔਰ ਘਿਓ ਸ਼ੱਕਰ ਖਾ ਕੇ ਖੂਨ ਬਣ ਜਾਂਦਾ। ਸੋ ਇਹ ਕਿਹਨਾਂ ਨੂੰ ਖਾਣਾ ਚਾਹੀਦਾ, ਕਿਹਨਾਂ ਨੂੰ ਨਹੀਂ ਖਾਣਾ ਚਾਹੀਦਾ?
ਮੈਂ ਤਾਂ ਉਹਦੀ ਗੱਲ ਹੀ ਨਹੀਂ ਕੀਤੀ।
ਨਹੀਂ, ਮੈਂ ਗੱਲ ਕਰਦੀ ਕਿ ਲੋਕਾਂ ਵਿੱਚ ਆਮ ਪ੍ਰਚਲਿਤ ਹੁੰਦਾ ਹੈ।
ਅਸਲੀ ਜਦੋਂ ਦੁੱਧ ਨਹੀਂ ਆਉਂਦਾ ਤਾਂ ਘਿਓ ਕਿੱਥੋਂ ਆ ਜਾਊਗਾ?
ਜੀ
ਹੈ ਜੀ। ਤੇ ਸ਼ੱਕਰ ਜਿਹੜੀ ਆ ਉਹ ਜੇ ਤਾਂ ਘਰ ਦੀ ਆ, ਘਲਾੜੀ ਦੀ ਆ, ਵਧੀਆ, ਕੁਛ ਨਹੀਂ ਕਹਿੰਦੀ। ਸ਼ੱਕਰ 'ਚ ਘਿਓ ਪਾ ਕੇ ਖਾਓ ਅਗਰ ਘਿਓ ਅਸਲੀ ਆ, ਤੇ ਨਹੀਂ ਤਾਂ ਡਾਲਡਾ ਹੀ ਪਾ ਲਓ, ਡਾਲਡੇ 'ਚ ਮਿਲਾਵਟ ਨਹੀਂ ਹੁੰਦੀ, ਦੇਸੀ 'ਚ ਹੋ ਜਾਂਦੀ ਹੈ। ਕਿਉਂਕਿ ਡਾਲਡਾ ਜੇ ਮੂੰਗਫਲੀ ਦਾ ਘਿਓ ਮਿਲਦਾ ਉਹ ਖਾਓ। ਮੂੰਗਫਲੀ ਦੇ ਘਿਓ ਦੇ ਬਰਾਬਰ ਨਾ ਬਦਾਮ ਦਾ ਤੇਲ ਕੰਮ ਕਰੇ, ਨਾ ਦੇਸੀ ਘਿਓ ਕੰਮ ਕਰੇ। ਔਰ ਬੜੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਮੂੰਗਫਲੀ ਦਾ ਤੇਲ, ਬਦਾਮ ਦਾ ਤੇਲ, ਤਿਲਾਂ ਦਾ ਤੇਲ, ਸਰ੍ਹੋਂ ਦਾ ਤੇਲ, ਕੋਈ ਵੀ ਤੇਲ ਖਾਓ, ਬੱਚੇ ਨੂੰ ਖਿਲਾਓ, ਅੰਦਰੋਂ ਲੁਬਰੀਕੇਸ਼ਨ ਹੁੰਦੀ ਹੈ। ਔਰ ਇਹਨਾਂ ਤੇਲਾਂ ਦੇ ਵਿੱਚ 1% ਵੀ ਕੈਲਰੀ ਇੱਦਾਂ ਦੀ ਨਹੀਂ ਹੈ ਕਿ ਤੁਹਾਡਾ ਕੋਲੈਸਟਰੋਲ ਵਧਾ ਦੇਵੇ। ਅਗਰ ਤੁਸੀਂ ਗਾਂ ਦਾ ਬਣਿਆ ਚਾਹੇ ਮੱਝ ਦਾ ਬਣਿਆ ਕੋਈ ਵੀ ਘਿਓ ਲੈ ਲਓ, ਜਿਹੜਾ ਜਾਨਵਰ ਤੋਂ ਕੋਈ ਚੀਜ਼ ਆ ਰਹੀ ਹੈ ਉਹ ਤੋਂ ਬਣੀ ਕੋਈ ਵੀ ਚੀਜ਼ ਲੈ ਲਓ, ਕੋਲੈਸਟਰੋਲ ਵਧਾਊਗੀ। ਤਾਂ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਬਚੋ। ਹਾਂ, ਜੋ ਮੈਂ ਦੱਸਦਾ ਮੈਂ ਤੁਹਾਡੀ ਰਸੋਈ ਦੇ ਵਿੱਚ ਹੀ ਘੁਸ ਕੇ ਦੱਸਦਾ, ਮੈਨੂੰ ਉਹੀ ਪਤਾ ਕਿ ਤੁਹਾਡੀ ਰਸੋਈ 'ਚ ਹੀ ਗੱਲ ਕਰਨੀ ਆ, ਉਹ ਕਰੋ, ਸਭ ਤੋਂ ਵਧੀਆ ਚੀਜ਼ ਆ। ਹਾਂ, ਜ਼ਿੰਦਗੀ 'ਚ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਘਰ 'ਚ ਦਮੇ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਸ਼ੂਗਰ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਗੋਡਿਆਂ ਦੀ ਬਿਮਾਰੀ ਮੇਰੇ ਬਾਪ ਦਾਦਿਆਂ ਨੂੰ, ਸਾਨੂੰ ਨਾ ਹੋ ਜੇ, ਸਾਡੇ ਨਿਆਣਿਆਂ ਨੂੰ ਨਾ ਹੋ ਜੇ, ਸੋਚਣ ਨਾਲ ਕੁਝ ਨਹੀਂ ਹੋਣਾ।
ਤ੍ਰਿਫਲਾ ਚੂਰਨ ਖਾਣਾ ਸ਼ੁਰੂ ਕਰ ਦਿਓ। ਲੈ ਤੁਸੀਂ ਬੇੜਾ ਪਾਰ ਕਰ ਜਾਓਗੇ ਇਸ ਗੱਲ ਦਾ। ਖਾ ਲਿਓ ਉਹਨੂੰ 20-30 ਸਾਲ ਲਗਾਤਾਰ, ਹਫ਼ਤੇ 'ਚ ਇੱਕ ਦਿਨ ਛੱਡਣਾ, ਬਾਕੀ ਖਾਈ ਜਾਇਓ। ਜੇ ਤੁਹਾਨੂੰ ਵੰਸ਼ਨੁਮਾ ਰੋਗ ਦਾ ਡਰ ਹੈ ਕਿਸੇ ਨੂੰ ਵੀ, ਉਹ ਵੰਸ਼ਨੁਮਾ ਪੀੜ੍ਹੀ ਦਰ ਪੀੜ੍ਹੀ ਵਾਲਾ ਰੋਗ ਨਹੀਂ ਹੋ ਸਕਦਾ, ਚਾਹੇ ਕੋਈ ਵੀ ਰੋਗ ਹੋਵੇ, ਇਹਨੂੰ ਤੁਸੀਂ ਅਜਮਾ ਕੇ ਦੇਖੋ।
ਜੀ ਬਿਲਕੁਲ। ਸੋ ਇਹ ਉਹ ਬੇਕੀਮਤੀ, ਬੇਸ਼ਕੀਮਤੀ ਅਸੀਂ ਕਹਿ ਸਕਦੇ ਹਾਂ ਗੱਲਾਂ ਨੇ, ਇਹ ਖਜ਼ਾਨੇ ਨੇ ਗੱਲਾਂ ਦੇ ਵਿੱਚ ਅਸੀਂ ਜਿਹੜੇ ਜਿੰਨੇ ਵੀ ਤੁਹਾਨੂੰ ਘਰੇਲੂ ਉਪਾਅ ਦੱਸੇ ਜਾ ਰਹੇ ਨੇ, ਮਤਲਬ ਕਿਤੋਂ ਤੁਸੀਂ ਲੱਖਾਂ ਰੁਪਏ ਦਾ ਵੀ ਤੁਹਾਨੂੰ ਗਿਫਟ ਮਿਲੇਗਾ ਨਾ, ਉਸਦੇ ਸਾਹਮਣੇ ਇਹ ਉਸ ਤੋਂ ਵੀ ਜ਼ਿਆਦਾ ਵੈਲਿਊ ਦੇ ਰੱਖਦੇ ਨੇ। ਸੋ ਇਹ ਜ਼ਰੂਰ ਤੁਸੀਂ ਅਪਣਾਓ, ਦੂਜਿਆਂ ਨੂੰ ਵੀ ਜ਼ਰੂਰ ਦੱਸੋ, ਆਪਣੇ ਘਰ ਪਰਿਵਾਰ ਨੂੰ ਆਦਤਾਂ ਇਹ ਪਾਓ। ਸਾਡਾ ਮਕਸਦ ਇਹੀ ਹੈ, ਇਹ ਵੀਡੀਓਜ਼ ਅਸੀਂ ਜਿਹੜੀ ਬਣਾਉਂਦੇ ਹਾਂ ਕਿ ਇਹ ਜਾਣਕਾਰੀ, ਜਿਹੜਾ ਵਡਮੁੱਲਾ ਖਜ਼ਾਨਾ ਗੋਇਲ ਸਾਹਿਬ ਕੋਲ ਪਿਆ, ਇੰਨੀ ਜਾਣਕਾਰੀ ਉਹਨਾਂ ਕੋਲ ਹੈ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਘਰੇਲੂ ਨੁਸਖੇ ਇਹਨਾਂ ਵੀਡੀਓਜ਼ ਜ਼ਰੀਏ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ ਤੇ ਤੁਸੀਂ ਆਪਣੀ ਜ਼ਿੰਦਗੀ ਨੂੰ ਤੰਦਰੁਸਤ ਬਣਾਓ, ਆਪਣੇ ਘਰ ਪਰਿਵਾਰ ਵਿੱਚ ਬੱਚਿਆਂ ਨੂੰ, ਵੱਡੇ ਬਜ਼ੁਰਗ ਨੇ, ਸਾਰਿਆਂ ਨੂੰ ਚੰਗੀਆਂ ਖਾਣ ਪੀਣ ਦੀਆਂ ਆਦਤਾਂ ਪਾਓ। ਤੇ ਬਹੁਤ ਚੰਗਾ ਲੱਗਿਆ, ਤੁਸੀਂ ਅੱਜ ਬਹੁਤ ਚੰਗੀਆਂ ਗੱਲਾਂ, ਖਾਸ ਗੱਲਾਂ ਇੱਕ ਵਾਰ ਫਿਰ ਤੋਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕੀਤੀਆਂ ਤੇ ਅੱਗੋਂ ਵੀ ਤੁਹਾਡੇ ਲਈ ਹੋਰ ਅਸੀਂ ਬੇਸ਼ਕੀਮਤੀ ਖਜ਼ਾਨਾ ਗੋਇਲ ਸਾਹਿਬ ਤੋਂ ਲੈਣ ਲਈ ਇੱਥੇ ਪਹੁੰਚ ਜਾਇਆ ਕਰਾਂਗੇ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਹੋਰ ਕਿਹੜੇ ਟੌਪਿਕਸ ਤੇ ਆਪਾਂ ਵੀਡੀਓਜ਼ ਬਣਾਈਏ। ਤੇ ਇਸ ਦੇ ਨਾਲ ਹੀ ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।